ਤੁਸੀਂ ਇਸ ਕਰਪਟ ਗਵਰਨਮੈਂਟ ਦੇ, ਆਮ ਆਦਮੀ ਪਾਰਟੀ ਦੇ, ਜਿਹਦਾ ਸਰਗਨਾ ਕੇਜਰੀਵਾਲ ਹੈਗਾ, ਜੋ ਦਿੱਲੀ ਨੂੰ ਲੁੱਟ ਕੇ ਹੁਣ ਪੰਜਾਬ 'ਚ ਡੇਰਾ ਪਾ ਕੇ ਬਹਿ ਗਿਆ, ਜਿਸ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਆਪਣੀ ਕਠਪੁਤਲੀ ਬਣਾ ਲਿਆ ਔਰ ਉਹਨਾਂ ਤੋਂ ਜਬਰਨ ਗੈਰ ਕਾਨੂੰਨੀ ਕੰਮ ਕਰਵਾ ਰਹੇ ਨੇ, ਲਾਈਕ ਅ ਲੈਂਡ ਪੂਲਿੰਗ ਪਾਲਿਸੀ। ਤੇ ਮੈਂ ਸਾਰੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਚਾਹੇ ਸੀਐਮ ਹੋਵੇ, ਚਾਹੇ ਇਹਨਾਂ ਦਾ ਸਰਗਨਾ ਕੇਜਰੀਵਾਲ ਹੋਵੇ, ਬਿਲਕੁਲ ਵੀ ਇਹਨਾਂ ਦੇ ਗਲਤ ਆਰਡਰਾਂ ਨੂੰ ਨਾ ਮੰਨਿਓ। ਇਤਿਹਾਸ ਗਵਾਹ ਹੈਗਾ ਵੀ ਸਰਕਾਰਾਂ ਦੇ ਕਹੇ ਤੇ ਜੋ ਜੋ ਪੁਲਿਸ ਅਫਸਰਾਂ ਨੇ ਆਮ ਨਾਗਰਿਕਾਂ ਨਾਲ ਜੇ ਧੱਕਾ ਕੀਤਾ ਹੈ ਤੇ ਉਹਨਾਂ ਨੂੰ ਵੀ ਜੇਲ੍ਹਾਂ ਭੁਗਤਣੀਆਂ ਪਈਆਂ ਔਰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਉਤਰਨੀਆਂ ਪਈਆਂ।
Jan Hetaishi, टीआरपी नहीं भरोसा आपका।
ਅੱਜ ਯੂਨਾਈਟਿਡ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਹੈ, ਜਬਰਨ ਲੋਕਾਂ ਦੀਆਂ ਜ਼ਮੀਨਾਂ ਜ਼ਬਤ ਕਰਨ ਦਾ, ਅੱਜ ਉਹਦੇ ਖਿਲਾਫ ਆਪਣਾ ਸੰਘਰਸ਼ ਸ਼ੁਰੂ ਕਰਨ ਵਾਸਤੇ ਅੱਜ ਪੂਰੇ ਪੰਜਾਬ ਦੀ ਯੂਨਾਈਟਿਡ ਅਕਾਲੀ ਦਲ, ਜਿਸ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਨੇ, ਉਹਨਾਂ ਨੇ ਅੱਜ ਆਹ ਇੱਥੇ ਮੀਟਿੰਗ ਸੱਦੀ ਔਰ ਮੀਟਿੰਗ ਹਲੇ ਚੱਲ ਰਹੀ ਹੈਗੀ ਹੈ ਔਰ ਸਾਰਿਆਂ ਦਾ ਆਹ ਇੱਕ ਮਤ ਹੈਗੇ ਨੇ। ਆਹ ਤੁਹਾਨੂੰ ਪ੍ਰੈਸ ਨੋਟ ਵੀ ਦੇ ਰਹੇ ਹੈਗੇ ਆ ਬਈ ਆਹ ਜਿਹੜਾ ਸਰਕਾਰ ਨੇ ਜਬਰਨ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਲੈਂਡ ਪੂਲਿੰਗ ਦੇ ਵਿਰੁੱਧ ਹੁਣ ਬਹੁਤ ਜ਼ੋਰਦਾਰ ਸੰਘਰਸ਼ ਕਰਨ ਦਾ ਐਲਾਨ ਕਰਨ ਜਾ ਰਹੇ ਹੈਗੇ ਨੇ। ਔਰ ਮੈਂ ਇਹਦੇ ਵਿੱਚ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਪਿਛਲੇ ਦੋ ਤਿੰਨ ਦਿਨਾਂ ਤੋਂ ਸਾਡੇ ਲੁਧਿਆਣਾ ਸ਼ਹਿਰ ਦੇ ਵਪਾਰੀਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਲਾਲਾ ਜੀ, ਆਪਣੀ ਜ਼ਮੀਨ ਦੇ ਕਾਗਜ਼ ਲਿਆਓ ਜਾਂ ਫਿਰ ਅਸੀਂ ਆਈਏ। ਤੇ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਪੰਜਾਬ ਦੇ ਪੁਲਿਸ ਅਫਸਰ ਸਾਹਿਬਾਨ ਨੂੰ, ਚਾਹੇ ਉਹ ਆਈਪੀਐਸ ਅਫਸਰ ਸਾਹਿਬਾਨ ਨੇ, ਚਾਹੇ ਪੀਪੀਐਸ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਤੁਹਾਨੂੰ ਸਰਕਾਰ ਨੇ ਜੋ ਤਾਕਤ ਦਿੱਤੀ ਹੈਗੀ ਹੈ ਐਜ਼ ਏ ਪੁਲਿਸ ਆਫੀਸਰ, ਉਹ ਜਨਤਾ ਨੂੰ ਨਿਆਂ ਦੇਣ ਵਾਸਤੇ ਹੈ। ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਪਰੰਤੂ ਤੁਸੀਂ ਇੱਥੇ ਹੀ ਪੰਜਾਬ ਦੀ ਸੇਵਾ ਕਰਨੀ ਹੈ ਔਰ ਲੋਕਾਂ ਨੂੰ ਨਿਆਂ ਦੇਣਾ ਹੈ। ਤੁਸੀਂ ਇਸ ਕਰਪਟ ਗਵਰਨਮੈਂਟ ਦੇ, ਆਮ ਆਦਮੀ ਪਾਰਟੀ ਦੇ, ਜਿਹਦਾ ਸਰਗਨਾ ਕੇਜਰੀਵਾਲ ਹੈਗਾ, ਜੋ ਦਿੱਲੀ ਨੂੰ ਲੁੱਟ ਕੇ ਹੁਣ ਪੰਜਾਬ 'ਚ ਡੇਰਾ ਪਾ ਕੇ ਬਹਿ ਗਿਆ, ਜਿਸ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਆਪਣੀ ਕਠਪੁਤਲੀ ਬਣਾ ਲਿਆ ਔਰ ਉਹਨਾਂ ਤੋਂ ਜਬਰਨ ਗੈਰ ਕਾਨੂੰਨੀ ਕੰਮ ਕਰਵਾ ਰਹੇ ਨੇ, ਲਾਈਕ ਅ ਲੈਂਡ ਪੂਲਿੰਗ ਪਾਲਿਸੀ। ਤੇ ਮੈਂ ਸਾਰੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਚਾਹੇ ਸੀਐਮ ਹੋਵੇ, ਚਾਹੇ ਇਹਨਾਂ ਦਾ ਸਰਗਨਾ ਕੇਜਰੀਵਾਲ ਹੋਵੇ, ਬਿਲਕੁਲ ਵੀ ਇਹਨਾਂ ਦੇ ਗਲਤ ਆਰਡਰਾਂ ਨੂੰ ਨਾ ਮੰਨਿਓ। ਇਤਿਹਾਸ ਗਵਾਹ ਹੈਗਾ ਵੀ ਸਰਕਾਰਾਂ ਦੇ ਕਹੇ ਤੇ ਜੋ ਜੋ ਪੁਲਿਸ ਅਫਸਰਾਂ ਨੇ ਆਮ ਨਾਗਰਿਕਾਂ ਨਾਲ ਜੇ ਧੱਕਾ ਕੀਤਾ ਹੈ ਤੇ ਉਹਨਾਂ ਨੂੰ ਵੀ ਜੇਲ੍ਹਾਂ ਭੁਗਤਣੀਆਂ ਪਈਆਂ ਔਰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਉਤਰਨੀਆਂ ਪਈਆਂ। ਸੋ ਵਾਹਿਗੁਰੂ ਦਾ ਖੌਫ ਮਨ ਦੇ ਵਿੱਚ ਰੱਖਿਓ ਜ਼ਰੂਰ ਔਰ ਇਨਸਾਫ ਦਈਓ, ਡਟ ਕੇ ਖੜੋ। ਆ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੈਗੇ ਨੇ, ਇਹਨਾਂ ਨੂੰ ਅਸੀਂ ਸਾਰੇ ਅੱਜ ਸਾਡੇ ਵਪਾਰੀਆਂ ਦੇ ਨਾਲ ਯੂਨਾਈਟਿਡ ਅਕਾਲੀ ਦਲ ਨੇ ਵਿਸ਼ੇਸ਼ ਤੌਰ ਤੇ ਸਾਨੂੰ ਆਪਣਾ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਇਸ ਤਰ੍ਹਾਂ ਦਾ ਅਗਰ ਵਪਾਰੀਆਂ ਨਾਲ ਧੱਕਾ ਹੋਊਗਾ, ਕਿਸਾਨਾਂ ਨਾਲ ਤਾਂ ਹੋ ਹੀ ਰਿਹਾ ਹੈਗਾ, ਸਾਰੀਆਂ ਸੰਘਰਸ਼ ਕਮੇਟੀਆਂ ਮਿਲ ਕੇ ਅਸੀਂ ਇਹਦਾ ਜ਼ੋਰਦਾਰ ਵਿਰੋਧ ਕਰਾਂਗੇ। ਤੇ ਪੁਲਿਸ ਅਫਸਰਾਂ ਨੂੰ, ਸਾਹਿਬਾਨਾਂ ਨੂੰ ਖਾਸ ਤੌਰ ਖਾਸ ਤੌਰ ਤੇ ਮੇਰੀ ਬੇਨਤੀ ਹੈ ਵੀ ਤੁਸੀਂ ਇਹਨਾਂ ਦੇ ਗਲਤ ਆਰਡਰਾਂ ਨੂੰ ਬਿਲਕੁਲ ਨਾ ਮੰਨਿਓ ਔਰ ਬਿਲਕੁਲ ਵੀ ਗੈਰ ਕਾਨੂੰਨੀ ਕੋਈ ਧਮਕਾਉਣ ਵਾਲੇ ਫੋਨ ਨਾ ਕਰਿਓ। ਕਈਆਂ ਨੇ ਜਿਹੜੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਆਫਿਸਿਸ ਤੋਂ ਜਿਹੜੇ ਵਪਾਰੀਆਂ ਨੂੰ ਫੋਨ ਗਏ, ਉਹਨਾਂ ਦੀ ਰਿਕਾਰਡਿੰਗਾਂ ਹੋ ਗਈਆਂ ਹੈਗੀਆਂ। ਬਹੁਤ ਜਲਦੀ ਉਹ ਰਿਕਾਰਡਿੰਗਸ ਵੀ ਜਨਤਕ ਕਰ ਦਿੱਤੀਆਂ ਜਾਣਗੀਆਂ। ਫਿਰ ਕੱਲ੍ਹ ਨੂੰ ਆਪਸ 'ਚ ਟਕਰਾਅ ਹੋਰ ਵਧੇਗਾ ਤੇ ਇਸ ਕਾਰਨ ਆਹ ਗੈਰ ਕਾਨੂੰਨੀ ਆਰਡਰਾਂ ਤੋਂ ਬਚਿਓ ਔਰ ਨਿਆਂ ਦਿਓ ਪੰਜਾਬੀਆਂ ਨੂੰ। ਸੋ ਆਹੀ ਮੈਂ ਬੇਨਤੀ ਕਰਦਾ, ਅਸੀਂ ਸਾਰੇ ਮਿਲ ਕੇ ਇਸ ਲੈਂਡ ਪੂਲਿੰਗ ਦਾ ਵਿਰੋਧ ਕਰਾਂਗੇ। ਆਹ ਟੋਟਲ ਗਵਰਨਮੈਂਟ ਫੇਲ ਹੋ ਚੁੱਕੀ ਹੈਗੀ ਹੈ, ਸਾਰੇ ਸਰਕਾਰੀ ਮਹਿਕਮਿਆਂ ਦੇ ਵਿੱਚ ਭ੍ਰਸ਼ਟਾਚਾਰ ਦੀ ਸੀਮਾਵਾਂ ਲੰਘ ਚੁੱਕੀਆਂ ਹੈਗੀਆਂ। ਆਓ ਸਾਰੇ ਪੰਜਾਬੀਓ, ਸਾਰੇ ਵਪਾਰੀਓ, ਘਬਰਾਉਣ ਦੀ ਲੋੜ ਨਹੀਂ ਜੇ ਅਸੀਂ ਇਕੱਠੇ ਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਰਾਜੇਵਾਲ ਸਾਹਿਬ ਨੇ ਵੀ ਸਾਨੂੰ ਸਪੋਰਟ ਦੇ ਦਿੱਤੀ ਹੈਗੀ ਹੈ। ਆਪਾਂ ਕਿਸਾਨ ਭਰਾਵਾਂ ਨਾਲ ਖੜ੍ਹੇ ਹਾਂ। ਕਿਸਾਨ ਭਰਾ ਜਿਨ੍ਹਾਂ ਦੀ ਜ਼ਮੀਨਾਂ ਐਕਵਾਇਰ ਹੋ ਰਹੀਆਂ ਜ਼ਮੀਂਦਾਰਾਂ ਦੀਆਂ, ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਉਹ ਸਾਡੇ ਨਾਲ ਖੜ੍ਹੇ। ਆਪਾਂ ਮਿਲ ਕੇ ਆਹ ਬਿੱਲਾਂ ਨੂੰ ਰਿਜੈਕਟ ਕਰਾਵਾਂਗੇ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਇਹ ਨਵੀਂ ਪਾਰਟੀ ਨਹੀਂ, ਇਹ ਉੱਨੀ ਸੌ ਉਨਾਸੀ ਦੀ ਪਾਰਟੀ ਹੈ, ਉਨਾਨਵੇਂ ਦੀ। ਜਦੋਂ ਬਾਬਾ ਜੋਗਿੰਦਰ ਸਿੰਘ ਨੇ ਇਹ ਪਾਰਟੀ ਬਣਾਈ ਸੀ ਤੇ ਉਨਾਨਵੇਂ 'ਚ ਇੱਕ ਸਾਈਡ ਲੁਧਿਆਣੇ ਪੰਜਾਬ ਦੀਆਂ ਤੇਰਾਂ ਦੇ ਤੇਰਾਂ ਸੀਟਾਂ ਜਿੱਤੀਆਂ ਸਨ, ਜਿਨ੍ਹਾਂ 'ਚ ਬੀਬੀ ਬੁਲਾਰਾ ਲੁਧਿਆਣੇ ਤੋਂ ਜਿੱਤੇ ਸੀ, ਸਿਮਰਨਜੀਤ ਮਾਨ ਸਿੰਘ ਜੇਲ੍ਹ ਬੈਠੇ ਜਿੱਤੇ ਸਨ। ਇਹ ਉਹ ਪਾਰਟੀ ਹੈ ਜਿਹਦੇ ਅੱਜ ਗੁਰਦੀਪ ਸਿੰਘ ਬਠਿੰਡਾ ਜਿਹੜੇ ਉਸ ਟਾਈਮ ਬਹੁਤ ਸੰਘਰਸ਼ੀ ਸੀ, ਬਾਬਾ ਜੋਗਿੰਦਰ ਸਾਹਿਬ ਦੇ ਨਾਲ ਰਹੇ ਸਨ, ਉਹ ਜ਼ਿਲ੍ਹਾ ਸਾਡੇ ਪੰਜਾਬ ਦੇ ਪ੍ਰਧਾਨ ਨੇ। ਇਹ ਸਾਡੇ ਨਾਲ ਖੜ੍ਹੇ ਬੂਟਾ ਸਿੰਘ ਸੀ ਕਾਰਜਕਾਰੀ ਪ੍ਰਧਾਨ ਨੇ। ਇਹ ਪਾਰਟੀ ਬਹੁਤ ਪੁਰਾਣੀ ਹੈ ਤੇ ਸੰਘਰਸ਼ ਅੱਜ ਸਾਡਾ ਏਜੰਡਾ ਇਹ ਹੈ ਕਿ ਸਤਾਈ ਦੀ ਅਸੀਂ ਪੂਰੀ ਅਸੀਂ ਆਪਣਾ ਰਾਜ ਆਪ ਕਰਨਾ ਚਾਹੁੰਦੇ ਹਾਂ।
ਤੇ ਏਜੰਡਾ ਕੀ ਰਹੇਗਾ ਤੁਹਾਡਾ?
ਪੰਜਾਬ ਜਿਵੇਂ ਲੈਂਡ ਪੂਲਿੰਗ ਹੁਣ ਆਇਆ, ਇਹ ਜਿਹੜਾ ਦਿੱਲੀ ਤੋਂ ਆ ਕੇ ਪੰਜਾਬ 'ਤੇ ਰਾਜ ਕਰਨਾ ਚਾਹੁੰਦੇ ਨੇ, ਅਸੀਂ ਇਹਨਾਂ ਦੇ ਖਿਲਾਫ ਹਾਂ। ਅਸੀਂ ਪੰਜਾਬੀ ਆਪਣਾ ਰਾਜ ਆਪ ਚਾਹੁੰਦੇ ਹਾਂ, ਜਿਹਦੇ ਨਾਲ ਵੀ ਸਾਡੇ ਜਿਹੜੇ ਖਮ ਖਿਆਲੀ ਹੋਏ ਪਾਰਟੀ ਕੋਈ ਵੀ ਹੋਏਗੀ, ਭਾਵੇਂ ਜਿਹੜੀ ਬਾਦਲਾਂ ਦੇ ਖਿਲਾਫ ਹੋਵੇ, ਪੰਜਾਬ ਪੰਥਕ ਸਰਕਾਰ ਬਣਾਉਣ ਦੀ ਹੋਵੇ, ਅਸੀਂ ਉਹਨਾਂ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹਾਂ। ਸਾਨੂੰ ਕਿਸੇ ਲਾਲਚ ਦੀ ਲੋੜ ਨਹੀਂ, ਸਾਨੂੰ ਪਿੱਛੇ ਵੀਹ ਵੀਹ ਜਗ੍ਹਾ 'ਤੇ ਵੀ ਖੜ੍ਹਾ ਕਰ ਦੇਣਗੇ, ਕੋਈ ਅਹੁਦਿਆਂ ਦੀ ਲੋੜ ਨਹੀਂ, ਅਸੀਂ ਪੰਥ ਦੇ ਨਾਲ ਆ। ਅੱਗੇ ਵੀ ਦੋ ਸੀਟਾਂ ਆਪਾਂ ਜਿਹੜੀ ਜਿੱਤੀਆਂ ਨੇ, ਸਾਡੇ ਸਮਰਥਨ ਦੇ ਨਾਲ ਹੀ ਜਿੱਤੀਆਂ ਗਈਆਂ ਨੇ। ਸਰਬਜੀਤ ਸਿੰਘ ਜੀ ਫਰੀਦ ਤੋਂ ਜਿੱਤੇ ਨੇ, ਜਿਹੜੇ ਇਹ ਇੰਚਾਰਜ ਸਨ ਉੱਥੇ ਮੋਗੇ ਤੋਂ, ਭਾਈ ਬੂਟਾ ਸਿੰਘ ਜੀ ਰਿਸਲੀ ਤੇ ਭਾਈ ਗੁਰਦੀਪ ਸਿੰਘ ਜੀ ਟਿੰਡਾ ਜੀ ਇੰਚਾਰਜ ਸਨ। ਰੋਡੇ ਸਾਹਿਬ ਦੇ ਵੀ ਪੂਰਾ ਸਮਰਥਨ ਸੀ ਤੇ ਉਹ ਤਾਂ ਹੀ ਜਿੱਤੀਆਂ ਗਈਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਸਮਰਥਨ ਅਸੀਂ ਕੀਤਾ ਸੀ। ਠੀਕ ਹੈ, ਅੱਜ ਉਹ ਵੀ ਸਾਡੇ ਨਾਲ ਨੇ, ਕੋਈ ਫਰਕ ਨਹੀਂ ਹੈਗਾ, ਪਰ ਅਸੀਂ ਸਾਰੇ ਇੱਕ ਮੁੱਠ ਹੋ ਕੇ ਲੜਾਂਗੇ। ਸਤਾਈ ਦੀ ਤਿਆਰੀ ਪੂਰੀ ਤਰ੍ਹਾਂ ਤਿਆਰ ਹੈ, ਸੰਘਰਸ਼ ਦੀ ਬਿਗਲ ਵੱਜ ਚੁੱਕਾ ਵੇ। ਵਾਹਿਗੁਰੂ ਜੀ ਕਾ ਖਾਲਸਾ।